ਹਾਂਜੀ, ਸਵਾਗਤ ਹੈ ਜੀ sewak D S W ਪੇਜ ਦੇ ਉੱਤੇ। ਅੱਜ ਤੁਹਾਨੂੰ ਦਰਸ਼ਕੋ ਦਿਖਾਉਣਾ ਹੈ ਕਿ ਆਪਾਂ ਬਰੀਜਾ ਕਾਰ ਪ੍ਰੋਜੈਕਟਰ ਲੈਂਪਾਂ ਦੇ ਵਿੱਚ ਹੈ, ਬਿਲਕੁਲ ਟੌਪ ਵਾਲਾ ਵੇਰੀਐਂਟ ਹੈ। ਇਦੂੰ ਉੱਤੇ ਕੋਈ ਵੀ ਵੇਰੀਐਂਟ ਨਹੀਂ ਆਉਂਦਾ ਕਾਰ ਦਾ। A to Z sorry almost original paint ਦੀ ਕਾਰ ਹੈ। ਕੀਲੈਸ ਐਂਟਰੀ ਵਾਲਾ ਵੇਰੀਐਂਟ ਹੈ ਕਾਰ ਦਾ। ਅਲਾਏ ਵੀਲ ਵਗੈਰਾ ਤੁਸੀਂ ਦੇਖ ਸਕਦੇ ਹੋ। ਗੱਡੀ ਦਾ ਸਾਰਾ ਬੈਕਗ੍ਰਾਉਂਡ ਵਗੈਰਾ ਤੁਸੀਂ ਚੈੱਕ ਕਰੋ। ਬਿਲਕੁਲ ਨਵੀਂ ਨਕੋਰ ਕਾਰ ਹੈਗੀ, ਜਿਹਨੂੰ ਆਪਾਂ ਨਵੀਂ ਕਾਰ ਕਹਿ ਦਿੰਦੇ ਹੈਗੇ। ਫੈਮਿਲੀ ਕਾਰ ਹੈਗੀ ਦੋਸਤੋ। ਕਿਸੇ ਪਾਸੇ ਕਲਮ ਤੱਕ ਨਹੀਂ ਗੱਡੀ ਦੇ ਲੱਗੀ ਹੈਗੀ। ਬਾਈਆਂ ਦੇ ਦੱਸਣ ਦੇ ਮੁਤਾਬਕ ਕਿਸੇ ਵੀ ਸਾਈਡ ਦੇ ਉੱਤੇ ਕੋਈ ਕਲਮ ਤੱਕ ਨਹੀਂ ਲੱਗੀ ਕਾਰ ਦੇ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ, ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ ਹੈਗੀ। ਵਿੱਚੋਂ ਇੰਟੀਰੀਅਰ ਚੈੱਕ ਕਰ ਸਕਦੇ ਹੋਗੇ। ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ ਹੈ। ਸਟੀਅਰਿੰਗ ਤੇ ਕੰਟਰੋਲ ਵਗੈਰਾ ਹੈਗੇ ਨੇ ਗੱਡੀ ਦੇ। ਇਦੂੰ ਉੱਤੇ ਕੋਈ ਵੀ ਵੇਰੀਐਂਟ ਨਹੀਂ ਆਉਂਦਾ ਹੈਗਾ। ਫਰੰਟ ਦੇ ਉੱਤੇ ਡਬਲ ਏਅਰ ਬੈਗ ਆ ਜਾਂਦੇ ਨੇਗੇ। ਬਾਕੀ ਸੀਟ ਕਵਰ ਬਹੁਤ ਹੀ ਸ਼ਾਨਦਾਰ ਕਵਰ ਨੇਗੇ, ਚੈੱਕ ਕਰ ਸਕਦੇ ਹੋ। ਮੈਟਾਂ ਤੋਂ ਲੈ ਕੇ ਸੀਟ ਕਵਰਾਂ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦਾ ਬਾਈ ਕੋਈ ਖਰਚਾ ਹੀ ਨਹੀਂ ਕਾਰ ਦੇ ਵਿੱਚ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਆਹ ਕੁੰਡੇ ਕਬਜੇ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੇ। ਐਦਾਂ ਨਹੀਂ ਹੈਗਾ ਵੀ ਕੋਈ ਪੀਸ ਪੱਲਾ ਚੇਂਜ ਹੋਊਗਾ, ਬਿਲਕੁਲ ਨਵੀਂ ਕਾਰ ਆ। ਸਵਿਚ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ। ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ, ਜੱਜਮੈਂਟ ਲੱਗ ਜਾਂਦੀ ਵੀ ਗੱਡੀ ਕਿੰਨੀ ਕੁ ਹਿਸਾਬ ਦੇ ਵਿੱਚ ਹੈਗੀ ਆ। ਤੁਸੀਂ ਪੁਸ਼ ਸਟਾਰਟ ਆਫ ਸਟਾਪ ਵਾਲਾ ਬਟਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦਾ। ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਬਰੀਕੀ ਦੇ ਵਿੱਚ ਚੈੱਕ ਕਰਵਾਵਾਂਗੇ ਕਾਰ ਦੀ। ਕੱਲੀ ਕੱਲੀ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਾਰ ਦੀ ਕੀ ਕੰਡੀਸ਼ਨ ਹੈਗੀ। ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਏਸੀ ਕਲਾਈਮੇਟ ਕੰਟਰੋਲ ਵਾਲਾ ਏਸੀ ਆ ਜਾਂਦਾ ਹੈਗਾ। ਟੌਪ ਵਾਲੇ ਵੇਰੀਐਂਟ ਦੇ ਵਿੱਚ ਹੀ ਇਹ ਆਪਸ਼ਨ ਆਉਂਦੇ ਨੇਗੇ ਦੋਸਤੋ। Touch player system, Android system ਗੱਡੀ ਦੇ ਵਿੱਚ ਲੱਗਿਆ ਹੋਇਆ ਹੈਗਾ। ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ, ਜਿਹਨੂੰ ਆਪਾਂ ਨਵੀਂ ਕਾਰ ਕਹਿ ਦਿੰਦੇ ਹੈਗੇ। ਬਾਕੀ ਵੀਰਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਗੱਲ ਕਰ ਸਕਦੇ ਹੋ ਬਾਈਆਂ ਨਾਲ। ਇੰਜਨ ਦੀ ਕੰਡੀਸ਼ਨ ਦੇਖ ਸਕਦੇ ਹੋਗੇ। ਸਾਰਿਆਂ ਨੂੰ ਪਹਿਲਾਂ ਫਰੰਟ ਫੱਟੀ ਚੈੱਕ ਕਰੋ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਕੂਲੈਂਟ ਵੀ ਬਿਲਕੁਲ ਵਿੱਚੋਂ ਨਾ ਜਿਵੇਂ ਸ਼ੀਸ਼ੇ ਵਾਂਗੂ ਦਿਸ ਰਿਹਾ ਹੁੰਦਾ, ਉਦਾਂ ਹੀ ਚਮਕ ਰਿਹਾ ਹੈਗਾ। ਇੰਨੀ ਸੰਭਾਲੀ ਸਾਫ ਸੁਥਰੀ ਕਾਰ ਹੈਗੀ। ਐਪਰਨ ਚੈੱਕ ਕਰੋ ਜੀ ਗੱਡੀ ਦੇ। ਬਿਲਕੁਲ ਫੈਂਡਰ ਦੇ ਨਟਾਂ ਤੱਕ ਕਿਸੇ ਪਾਸੇ ਚਾਬੀ ਨਹੀਂ ਲੱਗੀ, ਬੋਨਟ ਦੇ ਨਟ ਤੇ ਨਹੀਂ ਚਾਬੀ ਲੱਗੀ। ਸੀਲ ਚੈੱਕ ਕਰ ਸਕਦੇ ਹੋ ਚਾਰ ਚੁਫੇਰੇ ਤੋਂ ਤੁਸੀਂ। ਕਰੋ ਜੀ ਚੈੱਕ ਸੀਲ ਨੂੰ। ਕਿਸੇ ਪਾਸੇ ਐਦਾਂ ਨਹੀਂ ਹੈਗਾ ਵੀ ਕੋਈ ਸੀਲ ਵਗੈਰਾ ਦੁਬਾਰਾ ਤੋਂ ਬਣੀ ਹੋਊਗੀ, ਵੀ ਕਿਸੇ ਨਟ ਦੇ ਉੱਤੇ ਚਾਬੀ ਲੱਗੀ ਹੋਊਗੀ। ਲਿਖਤੀ ਰੂਪ ਦੇ ਵਿੱਚ ਵੀਰ ਕਹਿੰਦੇ ਵੀ ਆਪਾਂ ਲਿਖ ਕੇ ਦੇਵਾਂਗੇ ਵੀ ਗੱਡੀ ਕਿਸੇ ਪਾਸੇ ਕਲਮ ਤੱਕ ਨਹੀਂ ਹੈਗੀ ਕਾਰ ਦੇ। A B S brake ਆ ਜਾਂਦੇ ਨੇ ਕਾਰ ਦੇ ਵਿੱਚ। ਕੋਈ ਸਟਿੱਕਰ ਤੱਕ ਵੀ ਨਹੀਂ ਲਿਆ ਹੈਗਾ ਕਾਰ ਦਾ ਦੋਸਤੋ। ਸਟਿੱਕਰ ਤੱਕ ਵੀ ਗੱਡੀ ਦੇ ਲੱਗੇ ਪਏ ਨੇਗੇ ਹਜੇ ਤੱਕ।
ਆ ਤੁਸੀਂ ਕੂਲੈਂਟ ਬਾਕਸ ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ ਪਿਆ ਹੈਗਾ। ਕਿਸੇ ਵੀ ਪਾਰਟ ਦੇ ਉੱਤੇ ਕਿਸੇ ਵੀ ਚੀਜ਼ ਦੇ ਨਾਲ ਕੋਈ ਛੇੜਛਾੜ ਨਹੀਂ। ਆ ਤੁਸੀਂ ਇੰਜਨ ਤੇ ਸਟਿੱਕਰ ਦੇਖ ਸਕਦੇ ਹੋਗੇ, ਫਰੰਟ ਫੱਟੀ ਤੇ ਚੈੱਕ ਕਰ ਸਕਦੇ ਹੋਗੇ। A to Z brand new car ਆ। ਜਿੱਦਾਂ ਮਾਰਕਰ ਏਜੰਸੀ ਚੋਂ ਲੱਗ ਕੇ ਆਏ ਨੇ ਨਾ, ਉਵੇਂ ਦੇ ਉਵੇਂ ਪਏ ਨੇਗੇ ਦੋਸਤੋ। ਆਏਂ ਨਹੀਂ ਹੈਗਾ ਕੋਈ ਕਿਸੇ ਪਾਸੇ ਕੋਈ ਘਸਾਵਟ ਹੋਊਗੀ ਕਾਰ ਦੇ ਵਿੱਚ। ਬਾਕੀ ਇੱਕ ਵਾਰ ਤੁਹਾਨੂੰ ਦੁਬਾਰਾ ਤੋਂ ਅਲਾਈ ਵੀਲ ਵੀ ਚੈੱਕ ਕਰਵਾ ਦਿੰਦੇ, ਟਾਇਰਾਂ ਦੀ ਕੰਡੀਸ਼ਨ ਦਿਖਾ ਦਿੰਦੇ। ਨਵੇਂ ਟਾਇਰ ਨੇਗੇ, ਇਹ ਮਾਰ ਕੇ ਚੈੱਕ ਕਰ ਸਕਦੇ ਹੋਗੇ ਤੁਸੀਂ। ਜਿੱਦਾਂ ਏਜੰਸੀ 'ਚੋਂ ਲੱਗੇ ਆਉਂਦੇ ਨੇ, ਉਦਾਂ ਹੀ ਲਾਇਆਂ ਦੇ ਉੱਤੇ ਮਾਰ ਕੇ ਲੱਗੇ ਪਏ ਨੇ। ਅਪੋਲੋ ਦੇ ਨਵੇਂ ਟਾਇਰ ਨੇਗੇ। ਚੈੱਕ ਕਰੋ ਜੀ ਗੱਡੀ ਦੀ ਕੰਡੀਸ਼ਨ। ਗੱਡੀ ਹੈਗੀ ਹੈ ਦੋ ਹਜ਼ਾਰ ਸੋਲਾਂ ਮਾਡਲ। ਰੇਟ ਰੱਖਿਆ ਗਿਆ ਜੀ ਗੱਡੀ ਦਾ ਛੇ ਲੱਖ ਤੇ ਪੱਚੀ ਹਜ਼ਾਰ ਰੁਪਿਆ। ਐਨ ਓ ਸੀ ਦੇ ਨਾਲ ਗੱਡੀ ਦਾ ਰੇਟ ਰਹਿਣ ਵਾਲਾ ਜੀ। ਇੱਕ ਵਾਰੀ ਤੁਸੀਂ ਗੱਡੀ ਨੂੰ ਫੇਰ ਵੀ ਚੈੱਕ ਕਰ ਸਕਦੇ ਹੋਗੇ। ਦੇਖੋ ਜੀ ਗੱਡੀ ਦੀ ਕੰਡੀਸ਼ਨ, ਬਹੁਤ ਵਾਜਬ ਰੇਟ ਹੈ ਗੱਡੀ ਦਾ, ਐਨ ਓ ਸੀ ਦੇ ਨਾਲ ਰੇਟ ਰਹਿਣ ਵਾਲਾ ਜੀ। ਬਾਕੀ ਜੇ ਕਿਸੇ ਵੀਰ ਨੇ ਨੰਬਰ ਲਵਾਉਣਾ ਹੈ ਤੇ ਨਾਂ ਕਰਵਾਉਣੀ ਹੈ ਤਾਂ ਵੀ ਬਾਈ ਕਹਿੰਦੇ ਅਸੀਂ ਸਾਡੀ ਫੁੱਲ ਗਾਰੰਟੀ ਹੈ, ਨਾਮ ਵਗੈਰਾ ਸਭ ਕੁਝ ਕਰਵਾ ਕੇ ਅਸੀਂ ਦੇਵਾਂਗੇ। ਮੈਟ ਪਾਲਿਸ਼ਿੰਗ ਗੱਡੀ ਦੇ ਵਿੱਚ ਹੋਈ ਹੋਈ ਹੈਗੀ, ਕੋਈ ਖਰਚਾ ਨਹੀਂ ਹੈਗਾ ਅਲੱਗ ਤੋਂ ਗੱਡੀ ਦੇ ਵਿੱਚ। ਲਿਜਾ ਕੇ ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਸਾਰੇ ਪਾਸੋਂ ਗੱਡੀ ਨਵੀਂ ਨਕੋਰ ਪਈ ਹੈਗੀ, ਐਵੇਂ ਨਹੀਂ ਹੈਗਾ ਕੋਈ ਕੰਮ ਖਰਚੇ ਵਾਲਾ ਕੰਮ ਹੈਗਾ ਇਹਦੇ ਵਿੱਚ ਗੱਡੀ ਦੇ। ਜਿਹੜੇ ਵੀਰ ਨੇ ਨਵੀਂ ਗੱਡੀ ਲੈਣੀ ਹੈ, ਉਹੀ ਮਾਤਾ ਕਾਰ ਵਾਰਡ ਦੇ ਉੱਤੇ ਸੰਪਰਕ ਕਰ ਸਕਦੇ ਹੋਗੇ। ਬਰਨਾਲੇ ਸ਼ਹਿਰ ਦੇ ਵਿੱਚ ਇਹ ਕਾਰ ਖੜੀ ਹੈਗੀ, ਧਨੌਲਾ ਰੋਡ, ਬਰਨਾਲਾ ਸ਼ਹਿਰ, ਮਾਤਾ ਕਾਰ ਵਾਰਡ ਦੇ ਉੱਤੇ ਇਹ ਤੁਹਾਨੂੰ ਕਾਰ ਮਿਲੂਗੀ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ। ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹੈਗੇ ਕਾਰ, ਡਿੱਗੀ ਵੀ ਚੈੱਕ ਕਰ ਸਕਦੇ ਹੋ ਤੁਸੀਂ। ਸਟਿੱਪਣੀ ਨਾਲ ਦੀ ਹੈਗੀ ਦੋਸਤੋ, ਜੈਕ ਰਾਡ ਪਾਨਾ ਤਾਂ ਹਜੇ ਬਾਹਰ ਹੀ ਨਹੀਂ ਕੱਢਿਆ ਹੈਗਾ। ਡਿੱਗੀ ਦੇ ਵਿੱਚ ਵੀ ਕੋਈ ਸਕ੍ਰੈਚ ਨਹੀਂ ਹੈਗਾ ਕਾਰ ਦੇ, ਇੰਨੀ ਸਾਫ਼ ਕਾਰ ਪਈ ਹੈ। ਤੁਸੀਂ ਚੈੱਕ ਕਰ ਸਕਦੇ ਹੋਗੇ, ਦੇਖ ਸਕਦੇ ਹੋਗੇ। ਬੈਕ ਤੋਂ ਵੀ ਗੱਡੀ ਸਾਰੀ ਬੈਕਗ੍ਰਾਉਂਡ ਕਾਰ ਦਾ ਚੈੱਕ ਕਰ ਸਕਦੇ ਹੋਗੇ। Z D I plus ਵਾਲਾ ਵੇਰੀਐਂਟ ਹੈ ਕਾਰ ਦਾ, Z D I plus ਵਾਲਾ ਵੇਰੀਐਂਟ ਹੈ, ਇਹਦੋਂ ਉੱਤੇ ਕੋਈ ਵੇਰੀਐਂਟ ਨਹੀਂ ਆਉਂਦਾ ਕਾਰ ਦਾ। ਬਹੁਤ ਸ਼ਾਨਦਾਰ ਕਾਰ ਹੈ, ਫੈਮਿਲੀ ਕਾਰ ਹੈ। ਜਿਨ੍ਹਾਂ ਨੇ ਘਰੇ ਰੱਖਣ ਵਾਸਤੇ, ਫੈਮਿਲੀ ਵਾਸਤੇ ਕਾਰ ਲੈਣੀ ਹੈ, ਮਾਤਾ ਕਾਰ ਵਾਰਡ ਦੇ ਉੱਤੇ ਆ ਕੇ ਤੁਸੀਂ ਕਾਰ ਦੀ ਡੀਲ ਕਰ ਸਕਦੇ ਹੋਗੇ। ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਛੇ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈਗੀ। ਮੌਕੇ ਤੇ ਮਾਣ ਤਾਣ ਬਾਈ ਕਰ ਦੇਣਗੇ। Sewak D S W ਆਪਣੇ ਪੇਜ ਦਾ ਨਾਂ ਲੈ ਕੇ ਤੁਸੀਂ ਆ ਜਿਓ, ਵੀਡੀਓ ਦਿਖਾ ਦਿਓ ਆਪਣੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਇਓ। ਵੀਰਾਂ ਨੂੰ ਵੀਡੀਓ ਦਿਖਾ ਦਿਓ ਆਪਣੀ ਤੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਦਿਖਾ ਦਿਓ। ਤੁਹਾਡਾ ਵੀਰ ਚੰਗਾ ਮਾਣ ਤਾਣ ਕਰਨਗੇ, ਬਹੁਤ ਵਧੀਆ ਮਾਣ ਤਾਣ ਕਰਨਗੇ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਇਹ ਕਾਰ ਆ ਜਾਂਦੀ ਹੈਗੀ। ਅੱਗੇ ਆ ਗਈ ਜੀ ਏ ਸਟਾਰ ਕਾਰ। ਇਹ ਵੀ ਬਹੁਤ ਸ਼ਾਨਦਾਰ ਕਾਰ ਹੈ ਵੀ ਜਿਹੜੇ ਵੀਰਾਂ ਨੇ ਘੱਟ ਪੈਸੇ ਲਾਉਣੇ ਨੇਗੇ। ਇਹ ਵੀ ਗੱਡੀ ਬੰਪਰ ਤੋਂ ਲੈ ਕੇ ਬੰਪਰ ਤੱਕ ਓਰੀਜਨਲ ਹੈਗੀ, ਦੋ ਹਜ਼ਾਰ ਬਾਰਾਂ ਮਾਡਲ ਹੈਗੀ, ਛੋਟੀ ਕਾਰ ਹੈਗੀ ਦੋਸਤੋ। ਫੰਕਸ਼ਨ ਕਾਰ ਦੇ ਵਿੱਚ ਇੰਨੇ ਨੇਗੇ, ਤੁਸੀਂ ਹੈਰਾਨ ਰਹਿ ਜਾਓਗੇ।
A B S ਬ੍ਰੇਕਾਂ ਦੇ ਵਿੱਚ ਇਹ ਕਾਰ ਹੈਗੀ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਵੀ ਗੱਡੀ ਐਨ ਓ ਸੀ ਦੇ ਨਾਲ ਰਹਿਣ ਵਾਲੀ ਹੈਗੀ। A B S ਬ੍ਰੇਕਾਂ ਦੇ ਵਿੱਚ ਹੈਗੀ। ਗੱਡੀ ਦੀ ਲੁੱਕ ਵਗੈਰਾ ਚੈੱਕ ਕਰ ਸਕਦੇ ਹੋਗੇ ਤੁਸੀਂ। ਸਾਰੀ ਗੱਡੀ ਬ੍ਰੈਂਡ ਨਿਊ ਪਈ ਹੈ, ਕਿਸੇ ਪਾਸੇ ਇਹਦੀ ਵੀ ਗੱਡੀ ਦੇ ਕਲਮ ਨਹੀਂ ਹੈਗੀ। ਬਾਈਆਂ ਕੋਲੇ ਇੱਕ ਸਾਰੀਆਂ ਕਾਰਾਂ ਨਵੀਆਂ ਨੇ। ਵਿੱਚੋਂ ਇੰਟੀਰੀਅਰ ਚੈੱਕ ਕਰ ਸਕਦੇ ਹੋਗੇ ਤੁਸੀਂ, ਕਿਸੇ ਪਾਸੇ ਇੰਟੀਰੀਅਰ ਦੇ ਉੱਤੇ ਕੋਈ ਸਕ੍ਰੈਚ ਜਾਂ ਘਸਾਵਟ ਬਿਲਕੁਲ ਨਹੀਂ ਹੈਗੀ। ਚੈੱਕ ਕਰੋ ਜੀ ਸੀਟ ਕਵਰ, ਬਿਲਕੁਲ ਬ੍ਰੈਂਡ ਨਿਊ ਸੀਟ ਕਵਰ ਪਏ ਨੇ। ਆਟੋ ਗੇਅਰ ਸ਼ਿਫਟ ਦੇ ਵਿੱਚ ਇਹ ਕਾਰ ਆ ਗਈ। ਬਾਕੀ ਤੁਸੀਂ ਗੱਡੀ ਦੀ ਲੁੱਕ ਚੈੱਕ ਕਰੋ ਜੀ, ਨਵੇਂ ਟਾਇਰਾਂ ਦੇ ਵਿੱਚ ਹੈ ਕਾਰ। ਬਾਕੀ ਤੁਹਾਨੂੰ ਸਾਰੀ ਗੱਡੀ ਦੀ ਡਿਟੇਲ ਦੇਵਾਂਗੇ। ਇੰਜਨ ਦੇਖੋ ਜੀ, ਬਿਲਕੁਲ ਨਵਾਂ ਬ੍ਰੈਂਡ ਨਿਊ ਪਿਆ ਹੈਗਾ, ਕੋਈ ਐਕਸੀਡੈਂਟ ਨਹੀਂ ਹੈਗੀ, ਕੋਈ ਲੱਗੀ ਵੱਜੀ ਨਹੀਂ। A B S ਬ੍ਰੇਕਾਂ ਵਾਲੀ ਕਾਰ ਹੈਗੀ। ਹਜੇ ਤੱਕ ਸਟਿੱਕਰ ਤੱਕ ਵੀ ਨਹੀਂ ਲਹੇ ਹੈਗੇ ਕਾਰ ਦੇ। ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋ ਵੀ ਜਿੱਦਾਂ ਮਾਰਕਰ ਲੱਗੇ ਹੁੰਦੇ ਨੇ ਏਜੰਸੀ ਚੋਂ। ਐਪਰਨ ਚੈੱਕ ਕਰ ਸਕਦੇ ਹੋਗੇ, ਸਾਰੇ ਫੈਂਡਰ ਦੇ ਨਟ ਚੈੱਕ ਕਰ ਸਕਦੇ ਹੋ। ਬੈਟਰੀ ਨਵੀਂ ਹੈਗੀ, ਬ੍ਰੈਂਡ ਨਿਊ ਕਾਰ ਹੈਗੀ। ਬੋਨਟ ਦੇ ਨਟ ਚੈੱਕ ਕਰ ਸਕਦੇ ਹੋ, ਸੀਲ ਚੈੱਕ ਕਰ ਸਕਦੇ ਹੋਗੇ। ਆਪਣਾ ਮਕਸਦ ਹੁੰਦਾ ਦੋਸਤੋ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਦਈਏ। ਗੱਡੀ ਦੀ ਲੁੱਕ ਦੇਖੋ ਤੁਸੀਂ, ਖੜਾਵਾ ਦੇਖੋ ਕਾਰ ਦਾ। ਬਾਰਾਂ ਮਾਡਲ, ਐਨਓਸੀ ਦੇ ਨਾਲ, ਰੇਟ ਰਹਿਣ ਵਾਲਾ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ। ਬਿਲਕੁਲ ਨਵੀਂ ਨਗੀਨਾ ਕਾਰ ਹੈਗੀ ਦੋਸਤੋ, ਨਵੇਂ ਟਾਇਰਾਂ ਦੇ ਵਿੱਚ ਹੈਗੀ। ਜਿਹੜੇ ਬਾਈਆਂ ਨੇ ਘੱਟ ਪੈਸੇ ਲਾਉਣੇ ਨੇ ਆਲਟੋ ਨੂੰ, ਬਹੁਤ ਹੀ ਬੈਸਟ ਕਾਰ ਹੈਗੀ, ਏ ਸਟਾਰ ਕਾਰ ਹੈਗੀ ਇਹ। ਅੱਗੇ ਆ ਗਿਆ ਝੋਟਾ, ਝੋਟਾ ਕਾਰ ਆ ਗਈ ਜੀ, ਡਸਟਰ ਕਾਰ ਆ ਗਈ, ਰਨੌਲਟ ਦੀ ਕਾਰ ਆ ਗਈ। ਜਿਹੜੇ ਬਾਈਆਂ ਨੇ ਘੱਟ ਪੈਸੇ ਤੇ ਐਸਯੂਵੀ ਕਾਰ ਲੈਣੀ ਹੈਗੀ, ਇਹ ਉਹਨਾਂ ਵੀਰਾਂ ਵਾਸਤੇ ਹੈਗੀ। ਰੰਗ ਪੇਂਟ ਦੀ ਇਹ ਵੀ ਸਾਰੀ ਗੱਡੀ ਓਰੀਜਨਲ ਹੈਗੀ, ਬੰਪਰਾਂ ਨੂੰ ਛੱਡ ਕੇ ਸਾਰੀ ਕਾਰ ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈਗੀ। ਬਾਕੀ ਤੁਹਾਨੂੰ ਇੰਟੀਰੀਅਰ ਚੈੱਕ ਕਰਵਾ ਦਿੰਨੇ ਹੈਗੇ ਆਪਾਂ। ਸ਼ੀਸ਼ੇ ਵਾਂਗੂ ਚਮਕਦਾ ਹੈਗਾ, ਕਿਸੇ ਵੀ ਬਟਨ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ ਦੋਸਤੋ। ਡੈਸ਼ਬੋਰਡ ਚੈੱਕ ਕਰ ਸਕਦੇ ਹੋਗੇ। ਲਗਜ਼ਰੀ ਕਾਰ ਆ ਗਈ ਜੀ ਇਹ, ਬਿਲਕੁਲ ਲੈਦਰ ਦੇ ਸੀਟ ਕਵਰ ਚੜੇ ਹੋਏ ਨੇ, ਬਹੁਤ ਹੀ ਸ਼ਾਨਦਾਰ ਮੈਚਿੰਗ ਕੀਤੀ ਹੋਈ ਹੈਗੀ। ਨਟ ਚੈੱਕ ਕਰ ਸਕਦੇ ਹੋ, ਕਿਸੇ ਪੀਸ ਪੱਲੇ ਦੇ ਕੋਈ ਚੇਂਜ ਨਹੀਂ ਹੈਗਾ, ਪੀਸ ਪੱਲਾ ਕੋਈ ਨਟ ਤੇ ਚਾਬੀ ਨਹੀਂ ਦੋਸਤੋ ਲੱਗੀ ਹੈਗੀ। ਮੈਟਾਂ ਤੋਂ ਲੈ ਕੇ ਕਾਰ ਦੀ ਸਾਰੀ ਬ੍ਰੈਂਡ ਨਿਊ ਕਾਰ ਹੈਗੀ। ਬਾਕੀ ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ, ਕੋਈ ਐਦਾਂ ਨਹੀਂ ਹੈਗਾ ਕੋਈ ਸ਼ੀਸ਼ਾ ਚੇਂਜ ਹੋਊਗਾ ਕਾਰ ਦਾ। ਗੱਡੀ ਹੈਗੀ ਹੈ ਜੀ ਦੋ ਹਜ਼ਾਰ ਚੌਦਾਂ ਮਾਡਲ, ਰੇਟ ਰਹਿਣ ਵਾਲਾ ਹੈਗਾ ਤਿੰਨ ਲੱਖ ਰੁਪਈਆ। ਬਹੁਤ ਵਾਜਬ ਰੇਟ ਆ ਜਦੋਂ ਦੋਸਤੋ ਜੇ ਆਪਾਂ ਦੇਖੀਏ ਤਾਂ ਸਵਿਫਟ ਕਾਰ ਦੇ ਰੇਟ ਦੇ ਵਿੱਚ ਤੁਹਾਨੂੰ ਬਹੁਤ ਸ਼ਾਨਦਾਰ ਕਾਰ ਮਿਲਣ ਜਾ ਰਹੀ ਹੈਗੀ, ਐਸਯੂਵੀ ਕਾਰ ਮਿਲਣ ਜਾ ਰਹੀ ਹੈ। ਇੰਜਣ ਦੇਖੋ ਜੀ, ਇੰਜਣ ਨਵੀਂ ਬੈਟਰੀ ਐਮਰੋਨ ਦੀ, ਬਹੁਤ ਹੀ ਸ਼ਾਨਦਾਰ ਇੰਜਨ ਪਿਆ ਹੈਗਾ ਗੱਡੀ ਦਾ, ਐਦਾਂ ਨਹੀਂ ਹੈਗਾ ਕਿਸੇ ਨਟ ਦੇ ਉੱਤੇ ਚਾਬੀ ਲੱਗੀ ਹੋਊਗੀ। ਬਾਈਆਂ ਕੋਲੇ ਜਿੰਨੀਆਂ ਕਾਰਾਂ ਹੈਗੀਆਂ ਨੇ, ਸਾਰੀਆਂ ਕਾਰਾਂ ਨਵੀਆਂ ਨਕੋਰ ਕਾਰਾਂ ਨੇਗੀਆਂ। ਬਾਈ ਕਹਿੰਦੇ ਵੀ ਅਸੀਂ ਗੱਡੀ ਘੱਟ ਲਿਆਵਾਂਗੇ, ਪਰ ਅਸੀਂ ਯਾਰ ਲਿਆਉਂਦੇ ਓਰੀਜਨਲ ਕਾਰਾਂਗੇ। ਤੁਸੀਂ ਦੇਖ ਸਕਦੇ ਹੋ, ਸਟੀਲ ਵਾਂਗੂ ਚਮਕ ਰਹੀਆਂ ਨੇ। ਕੱਲੇ ਕੱਲੇ ਪਾਰਟ ਤੇ ਨਿਗਾਹ ਮਾਰ ਕੇ ਦੇਖ ਸਕਦੇ ਹੋ, ਇੰਜਨ ਦੇਖ ਸਕਦੇ ਹੋਗੇ ਵੀ ਇੰਨਾ ਸਾਫ਼ ਇੰਜਨ ਗੱਡੀ ਦਾ, ਬਹੁਤ ਸ਼ਾਨਦਾਰ ਇੰਜਨ ਪਿਆ ਕਾਰ ਦਾ। ਬਾਕੀ ਸੀਲ ਵਗੈਰਾ ਚੈੱਕ ਕਰ ਸਕਦੇ ਹੋ ਬੋਨਟ ਦੀਆਂ ਤੁਸੀਂ। ਲੁੱਕ ਦੇਖੋ ਜੀ ਗੱਡੀ ਦੀ, ਬਹੁਤ ਸ਼ਾਨਦਾਰ ਲੁੱਕ ਆ ਕਾਰ ਦੀ। ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਰੁਪਈਆ ਐਨਓਸੀ ਦੇ ਨਾਲ ਰੇਟ ਰਹਿਣ ਵਾਲਾ ਜੀ। ਐਚ ਆਰ ਨੰਬਰ ਦੀ ਕਾਰ ਹੈਗੀ। ਬਾਕੀ ਲੋਨ ਦੀ ਸੁਵਿਧਾ ਵੀ ਉਪਲਬਧ ਹੈ ਦੋਸਤੋ। ਅੱਗੇ ਆ ਗਈ ਜੀ ਗ੍ਰੈਂਡ ਆਈ ਟੈਨ, ਲੋਕਲ ਬਰਨਾਲੇ ਦਾ ਨੰਬਰ ਹੈ ਕਾਰ ਦਾ। ਮੁਲਾਜ਼ਮ ਦੇ ਕੋਲੇ ਕਾਰ ਚੱਲੀ ਹੈ। ਗੱਡੀ ਬੰਪਰ ਤੋਂ ਲੈ ਕੇ ਬੰਪਰ ਤੱਕ ਓਰੀਜਨਲ ਕਾਰ ਹੈ ਦੋਸਤੋ, ਸਟਿੱਪਣੀ ਅਨਯੂਜ਼ ਆ ਕਾਰ ਦੀ। ਟਾਇਰ ਨਵੇਂ ਨੇਗੇ ਕਾਰ ਦੇ। ਬਹੁਤ ਲੈਸ ਡਰਿਵਨ ਕਾਰ ਚੱਲੀ ਹੋਈ ਹੈਗੀ। ਗੱਡੀ ਦਾ ਤੁਸੀਂ ਖੜਾਵਾ ਦੇਖ ਸਕਦੇ ਹੋਗੇ। ਬ੍ਰੈਂਡ ਨਿਊ ਕਾਰ ਜਿਹਨੂੰ ਆਪਾਂ ਕਹਿ ਦਿੰਦੇ ਨਾ, ਉਹ ਕਾਰ ਹੈਗੀ ਇਹ। ਫੈਮਿਲੀ ਕਾਰ ਹੈਗੀ, ਬਿਲਕੁਲ ਨਵੀਂ ਕਾਰ ਹੈ। ਜਿਹਨੂੰ ਆਪਾਂ ਕਹਿ ਦਿੰਦੇ ਵੀ ਆਪਾਂ ਨੂੰ ਨਵੀਂ ਕਾਰ ਚਾਹੀਦੀ ਹੈ ਨਾ, ਉਹ ਵੀਰ ਕਨੈਕਟ ਕਰ ਸਕਦੇ ਨੇ ਵੀਰਾਂ ਨਾਲ। ਬਾਕੀ ਤਾਂ ਇਕੱਲੇ ਇਕੱਲੇ ਸ਼ੀਸ਼ੇ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਦੇ ਸ਼ੀਸ਼ੇ ਨੇਗੇ, ਕੋਈ ਸ਼ੀਸ਼ਾ ਨਹੀਂ ਚੇਂਜ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਪੋਰਟਸ ਵਾਲਾ ਵੇਰੀਐਂਟ ਆ ਕਾਰ ਦਾ। ਪਹਿਲੇ ਨਾਂ ਦੀ ਕਾਰ ਹੈਗੀ, ਕੋਈ ਦੂਜੇ ਤੀਜੇ ਨਾਂ ਨਹੀਂ ਹੈਗੀ, ਕਿਸੇ ਸਵਿੱਚ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ। ਇੰਟੀਰੀਅਰ ਚੈੱਕ ਕਰੋ, ਡੈਸ਼ਬੋਰਡ ਚੈੱਕ ਕਰੋ ਜੀ, ਸਟੀਅਰਿੰਗ ਤੇ ਕੰਟਰੋਲ ਵਗੈਰਾ ਵੀ ਆ ਜਾਂਦੇ ਨੇ ਕਾਰ ਦੇ। ਬਹੁਤ ਹੀ ਸ਼ਾਨਦਾਰ ਕਾਰ ਹੈਗੀ। ਮੈਚਿੰਗ ਕਰਕੇ ਸੀਟ ਕਵਰ ਵਗੈਰਾ ਚੜਾਏ ਹੋਏ ਨੇ ਕਾਰ ਦੇ, ਲੈਦਰ ਦੇ ਸੀਟ ਕਵਰ ਨੇਗੇ। ਮੁਲਾਜ਼ਮ ਦੇ ਕੋਲੇ ਗੱਡੀ ਚੱਲੀ ਹੋਈ ਹੈ ਦੋਸਤੋ, ਬਹੁਤ ਸਮਾਈ ਦੇ ਵਿੱਚ ਕਾਰ ਚੱਲੀ ਹੋਈ ਹੈਗੀ। ਗੱਡੀ ਦਾ ਜਿਹੜਾ ਮਾਡਲ ਹੈਗਾ ਜੀ, ਮਾਡਲ ਗੱਡੀ ਦਾ ਰਹਿਣ ਵਾਲਾ ਹੈਗਾ ਦੋ ਹਜ਼ਾਰ ਚੌਦਾਂ ਮਾਡਲ ਹੈਗਾ। ਬਹੁਤ ਨੀਟ ਐਂਡ ਕਲੀਨ ਕਾਰ ਹੈਗੀ, ਜਿਹਨੂੰ ਆਪਾਂ ਸਾਫ਼ ਕਾਰ ਕਹਿ ਦਿੰਦੇ ਹੈਗੇ। ਗੱਡੀ ਦਾ ਰੇਟ ਨਾਲ ਆ ਗਈ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਪੰਜਾਬ ਨੰਬਰ ਦੀ ਕਾਰ ਹੈਗੀ। ਤਿੰਨ ਲੱਖ ਪੱਚੀ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਇਹ ਕਾਰ ਦਿੱਤੀ ਜਾਊਗੀ। ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੀ ਡਿਟੇਲ, ਕਾਰ ਦੀ ਖੜਾਵਾ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਕਾਰ ਹੈ। ਅੱਗੇ ਜਿਹੜੇ ਵੀਰਾਂ ਨੇ ਘੱਟ ਪੈਸੇ ਲਾਉਣੇ ਨੇ, ਉਹਨਾਂ ਵਾਸਤੇ ਸਵਿਫਟ ਕਾਰ ਵੀ ਆ ਗਈ ਜੀ। ਸਵਿਫਟ ਕਾਰ ਦੋ ਹਜ਼ਾਰ ਤੇ ਅੱਠ ਮਾਡਲ ਹੈ, ਅਠਾਈ ਤੱਕ ਗੱਡੀ ਦੀ ਪਾਸਿੰਗ ਆ ਦੋਸਤੋ। ਗੱਡੀ ਬਹੁਤ ਵਧੀਆ। ਜਿਹੜੇ ਬਾਈਆਂ ਨੇ ਸਵਿਫਟ ਕਾਰ, ਆਲਟੋ ਕਾਰ ਲੈਣੀ ਹੈਗੀ, ਉਹ ਸਵਿਫਟ ਲੈ ਸਕਦੇ ਨੇ, ਕਿਉਂਕਿ ਰੇਟ ਬਹੁਤ ਘੱਟ ਰਹਿਣ ਵਾਲਾ ਕਾਰ ਦਾ। ਅਠਾਈ ਤੱਕ ਪਾਸਿੰਗ ਆ, ਹਰਿਆਣਾ ਨੰਬਰ ਦੀ ਕਾਰ ਹੈਗੀ। ਗੱਡੀ ਦੀ ਤੁਹਾਨੂੰ ਆਪਾਂ ਡਿਟੇਲ ਚੈੱਕ ਕਰਵਾ ਦਈਏ ਪਹਿਲਾਂ। ਨਵੇਂ ਟਾਇਰਾਂ ਦੇ ਵਿੱਚ ਹੈ ਕਾਰ, ਕੋਈ ਟਾਇਰਾਂ ਦਾ ਖਰਚਾ ਨਹੀਂਗਾ, ਕੋਈ ਪਾਸਿੰਗ ਦਾ ਖਰਚਾ ਨਹੀਂਗਾ, ਅਠਾਈ ਤੱਕ ਪਾਸ ਹੈ। ਵਿੱਚੋਂ ਇੰਟੀਰੀਅਰ ਚੈੱਕ ਕਰ ਸਕਦੇ ਹੋ, ਨਵੀਂ ਕਾਰ ਵਰਗਾ ਇੰਟੀਰੀਅਰ ਪਿਆ ਹੈਗਾ ਦੋਸਤੋ। ਜਿੱਦਾਂ ਅੱਠ ਮਾਡਲ ਹੈ, ਉਹਦੇ ਰਿਕਾਰਡਿੰਗ ਇੰਟੀਰੀਅਰ ਬਹੁਤ ਸਾਫ਼ ਪਿਆ ਕਾਰ ਦਾ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਇਹ ਤੁਹਾਨੂੰ ਕਾਰ ਮਿਲੂਗੀ। ਗੱਡੀ ਦਾ ਹਜੇ ਤੱਕ ਕੋਈ ਸੀਸਾ ਤੱਕ ਨਹੀਂ ਚੇਂਜ ਹੈਗਾ ਦੋਸਤੋ। ਹਰਿਆਣਾ ਨੰਬਰ ਦੀ ਕਾਰ ਹੈਗੀ।
ਟੱਚਿੰਗ ਤਾਂ ਅੱਠ ਮਾਡਲ ਦੇ ਥੋੜ੍ਹੀ ਬਹੁਤੀ ਹੁੰਦੀ ਹੈਗੀ, ਪਰ ਉਹ ਖੜਾਵੇ ਦੀ ਗੱਡੀ ਬਹੁਤ ਸਾਫ਼ ਹੈਗੀ। ਕਿਸੇ ਪਾਸੇ ਐਦਾਂ ਨਹੀਂ ਹੈਗਾ ਕੋਈ ਐਕਸੀਡੈਂਟ ਹੋਊਗੀ ਜਾਂ ਲੱਗੀ ਵੱਜੀ ਹੋਊਗੀ। ਅੱਗੇ ਆ ਗਈ ਜੀ ਕਰੇਟਾ ਕਾਰ, ਬਿਲਕੁਲ ਨਵੀਂ ਨਕੋਰ ਇਹ ਵੀ ਕਾਰ ਬਹੁਤ ਹੀ ਸ਼ਾਨਦਾਰ ਕਾਰ ਹੈਗੀ। ਅਲਾਏ ਵੀਲ ਕੰਪਨੀ ਫਿਟਡ ਨੇ, ਟਾਇਰ ਵਗੈਰਾ ਨਵੇਂ ਨੇਗੇ ਕਾਰ ਦੇ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਗੱਡੀ ਦੀ ਲੁੱਕ ਚੈੱਕ ਕਰ ਸਕਦੇ ਹੋ, ਪੇਂਟ ਵਗੈਰਾ ਕਾਰ ਦਾ ਸਾਰਾ ਓਰੀਜਨਲ ਪੇਂਟ ਹੈ। ਬਾਕੀ ਇੰਟੀਰੀਅਰ ਚੈੱਕ ਕਰੋ ਜੀ, ਕਿਸੇ ਪਾਸੇ ਕੋਈ ਘਸਾਵਟ ਨਹੀਂ ਹੈਗੀ ਕਾਰ ਦੇ ਵਿੱਚ। ਐਸ ਐਕਸ ਵਾਲਾ ਵੇਰੀਐਂਟ ਆ ਜਾਂਦਾ, ਲੈਦਰ ਦੇ ਬਹੁਤ ਸ਼ਾਨਦਾਰ ਸੀਟ ਕਵਰ ਚੜੇ ਹੋਏ ਨੇਗੇ ਦੋਸਤੋ। ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋ ਤੁਸੀਂ। ਆਪਣਾ ਮਕਸਦ ਹੁੰਦਾ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣਾ ਜੀ। ਦੇਖ ਸਕਦੇ ਹੋ ਕਾਰ ਦਾ ਰਿਵਿਊ, ਬਹੁਤ ਹੀ ਸ਼ਾਨਦਾਰ, ਮੈਟਾਂ ਤੋਂ ਲੈ ਕੇ ਸੀਟ ਕਵਰਾਂ ਤੋਂ ਲੈ ਕੇ ਨਵੀਂ ਕਾਰ ਹੈਗੀ। ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇਗੇ, ਕੋਈ ਸ਼ੀਸ਼ਾ ਨਹੀਂ ਚੇਂਜ, ਕੋਈ ਰੀਪੇਂਟ ਨਹੀਂ ਹੈਗੀ ਕਾਰ। ਮਾਤਾ ਕਾਰ ਵਾਰਡ ਦੇ ਉੱਤੇ ਆ ਕੇ ਤੁਸੀਂ ਬਰਨਾਲੇ ਸ਼ਹਿਰ ਦੇ ਵਿੱਚ ਇਸ ਕਾਰ ਦੀ ਡੀਲ ਕਰ ਸਕਦੇ ਹੋ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਕਾਰ ਹੈਗੀ ਦੋਸਤੋ, ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ ਹੈਗੀ। ਕਾਰ ਦਾ ਜਿਹੜਾ ਰੇਟ ਹੈਗਾ ਉਹ ਰਹਿਣ ਵਾਲਾ ਹੈਗਾ ਸਾਢੇ ਛੇ ਲੱਖ ਰੁਪਈਆ। ਬਹੁਤ ਸੋਹਣੀ ਤੇ ਸਾਫ਼ ਸੁਥਰੀ ਕਾਰ ਹੈ ਜੀ। ਇਸ ਤੋਂ ਉੱਪਰ ਕੋਈ ਵੇਰੀਐਂਟ ਨਹੀਂ ਆਉਂਦਾ ਹੈਗਾ ਦੋਸਤੋ, ਟੌਪ ਵਾਲਾ ਵੇਰੀਐਂਟ ਹੈ ਕਾਰ ਦਾ। ਰੇਟ ਬਿਲਕੁਲ ਵਾਜਬ ਰਹਿਣ ਵਾਲੇ ਨੇਗੇ। ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ ਹੈਗੀ, ਰੇਟ ਰਹਿਣ ਵਾਲਾ ਜੀ ਛੇ ਲੱਖ ਪੰਜਾਹ ਹਜ਼ਾਰ ਰੁਪਈਆ। ਟੌਪ ਵਾਲਾ ਵੇਰੀਐਂਟ ਆ ਗਿਆ ਕਾਰ ਦਾ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਐਨ ਓ ਸੀ ਦੇ ਨਾਲ ਰੇਟ ਰਹਿਣ ਵਾਲੇ ਨੇ। ਜੇਕਰ ਤੁਸੀਂ ਨੰਬਰ ਲਵਾਉਣਾ ਹੈਗਾ ਤਾਂ ਉਹਦਾ ਐਕਸਟਰਾ ਤੋਂ ਖਰਚਾ ਹੋਊਗਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਨੂੰ, ਟਾਇਰ ਵੀ ਚੈੱਕ ਕਰ ਸਕਦੇ ਹੋ ਕਾਰ ਦੇ, ਅਲਾਏ ਵੀਲ ਚੈੱਕ ਕਰ ਸਕਦੇ ਹੋ, ਅੰਦਰੋਂ ਵੀ ਚੈੱਕ ਕਰ ਸਕਦੇ ਹੋ ਕਾਰ। ਹਜੇ ਤੱਕ ਕਿਸੇ ਪਾਸੇ ਕੋਈ ਗਿਲਾਵਟ ਨਹੀਂ ਹੈਗੀ, ਨਵੀਂ ਨਕੋਰ ਕਾਰ ਪਈ ਹੈਗੀ। ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬੈਕ ਦੇ ਉੱਤੇ ਏਸੀ ਵੈਂਟ ਬੈਕ ਤੇ ਵੀ ਆ ਜਾਂਦਾ ਇਹਦੇ ਕਾਰ ਦੇ, ਚਾਰਜਿੰਗ ਪੁਆਇੰਟ ਵੀ ਆ ਜਾਂਦਾ ਹੈਗਾ। ਬਾਕੀ ਅੱਗੇ ਆ ਗਈ ਜੀ ਹੋਂਡਾ ਅਮੇਜ ਕਾਰ, ਬਹੁਤ ਸੋਹਣੀ ਤੇ ਸ਼ਾਨਦਾਰ ਕਾਰ ਹੈਗੀ। ਦੋ ਹਜ਼ਾਰ ਚੌਦਾਂ ਮਾਡਲ ਦੀ ਕਾਰ ਹੈ ਦੋਸਤੋ। ਇਹ ਲਗਜ਼ਰੀ ਕਾਰ ਆ ਗਈ, ਜਿਹਨੂੰ ਆਪਾਂ ਸਿਡਾਨ ਕਾਰ ਕਹਿ ਦਿੰਦੇ ਹਾਂ ਕਿ ਉਹ ਕਾਰ ਆ ਗਈ। ਬਹੁਤ ਹੀ ਸ਼ਾਨਦਾਰ ਕਾਰ ਹੈਗੀ, ਰੰਗ ਦੀ ਸਾਰੀ ਓਰੀਜਨਲ ਹੈ ਜੀ। ਚੈੱਕ ਕਰੋ ਗੱਡੀ ਦਾ ਰਿਵਿਊ, ਕਿਸੇ ਪਾਸੇ ਐਵੇਂ ਨਹੀਂ ਹੈਗਾ ਬਾਈ ਕਹਿੰਦੇ ਵੀ ਕਲਮ ਲੱਗੀ ਹੋਊਗੀ। ਬੰਪਰਾਂ ਨੂੰ ਛੱਡ ਕੇ ਸਾਰੀ ਕਾਰ ਆਲਮੋਸਟ ਓਰੀਜਨਲ ਪੇਂਟ ਦੀ ਹੈਗੀ। ਗੱਡੀ ਦਾ ਜਿਹੜਾ ਮਾਡਲ ਹੈ ਜੀ ਦੋ ਹਜ਼ਾਰ ਚੌਦਾਂ ਗਾ। ਬਾਕੀ ਗੱਡੀ ਦਾ ਰਿਵਿਊ ਤੁਸੀਂ ਚੈੱਕ ਕਰੋ, ਬ੍ਰੈਂਡ ਨਿਊ ਕਾਰ ਪਈ ਹੈਗੀ, ਕਿਸੇ ਪਾਸੇ ਕੋਈ ਸਕ੍ਰੈਚ ਤੱਕ ਨਹੀਂ ਹੈਗਾ ਕਾਰ ਦੇ। ਨਵੀਂ ਨਕੋਰ ਕਾਰ ਪਈ ਹੈ, ਮੈਟਿੰਗ ਤੋਂ ਲੈ ਕੇ ਸੀਟ ਕਵਰਾਂ ਤੋਂ ਲੈ ਕੇ ਸਾਰਾ ਇੰਟੀਰੀਅਰ ਨੀਟ ਐਂਡ ਕਲੀਨ ਹੈਗਾ। ਚੈੱਕ ਕਰੋ ਜੀ ਇੰਟੀਰੀਅਰ ਕਾਰ ਦਾ, ਕਿਸੇ ਬਟਨਾਂ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ ਕਾਰ ਦੇ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ, ਜਿਹਨੂੰ ਆਪਾਂ ਸਾਫ਼ ਕਾਰ ਕਹਿ ਦਿੰਦੇ ਹੈਗੇ।
ਇਹਨਾਂ ਗੱਡੀਆਂ ਨੂੰ ਖਰੀਦਣ ਵਾਸਤੇ ਦੋਸਤੋ, ਤੁਸੀਂ ਆਉਣਾ ਕਿੱਥੇ ਹੈਗਾ? ਬਰਨਾਲਾ ਸ਼ਹਿਰ ਦੇ ਵਿੱਚ ਧਨੌਲਾ ਰੋਡ ਦੇ ਉੱਤੇ ਗਰਚਾ ਨਰਸਰੀ ਦੇ ਬਿਲਕੁਲ ਸਾਹਮਣੇ ਮਾਤਾ ਕਾਰ ਵਾਰਡ, ਤੁਹਾਨੂੰ ਨਜ਼ਦੀਕ ਬੀਅਰ ਟਾਊਨ ਦੇ ਨਜ਼ਦੀਕ।